ਪੰਜਾਬ ਦਾ ਸਭ ਤੋਂ ਮਹਿੰਗਾ toll plaza ਕਹੇ ਜਾਣ ਵਾਲੇ ladhowal toll plaza ਦੇ ਉੱਪਰ ਖੜੇ ਆ ਇਸ ਸਮੇਂ। ਦੱਸ ਦਈਏ ਕਿ ਹੁਣ ਇੱਥੇ ਪਰਚੀ ਜਿਹੜੀ ਉਹ ਤੁਹਾਨੂੰ ਨਹੀਂ ਕਟਾਉਣੀ ਪਏਗੀ। ਦਰਅਸਲ ਕਿਸਾਨਾਂ ਦੇ ਵੱਲੋਂ ਇਸ ਟੋਲ ਪਲਾਜ਼ੇ ਨੂੰ ਫ੍ਰੀ ਕਰ ਦਿੱਤਾ ਗਿਆ। ਦੱਸ ਦਈਏ ਕਿ 2 ਤਰੀਕ ਨੂੰ ਟੋਲ ਪਲਾਜ਼ੇ ਦੇ ਰੇਟ ਆ ਜਿਹੜੇ ਉਹ ਵਧਾਏ ਗਏ ਸੀ, ਜਿਸ ਤੋਂ ਬਾਅਦ ਕਿਸਾਨਾਂ ਨੇ ਕਾਲ ਦਿੱਤੀ ਸੀ ਕਿ ਜਿਹੜੇ ਰੇਟ ਆ ਉਹ ਘਟਾਏ ਜਾਣ, ਨਹੀਂ ਤਾਂ ਉਹਨਾਂ ਦੇ ਵੱਲੋਂ ਇਸ ਟੋਲ ਪਲਾਜ਼ੇ ਨੂੰ ਜਿਹੜਾ ਫ੍ਰੀ ਕਰਵਾਇਆ ਜਾਏਗਾ। ਤੇ ਅੱਜ ਜੋ ਕਾਲ ਕਿਸਾਨਾਂ ਨੇ ਦਿੱਤੀ ਸੀ, ਉਸੇ ਦੇ ਅਨੁਸਾਰ ਇਸ ਟੋਲ ਪਲਾਜ਼ੇ ਨੂੰ ਜਿਹੜਾ ਫ੍ਰੀ ਆ ਕਿਸਾਨਾਂ ਦੇ ਵੱਲੋਂ ਕਰਵਾ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਕਿਸਾਨ ਨੇ ਜਿਹੜੇ ਉਹ ਇੱਥੇ ਪਹੁੰਚ ਚੁੱਕੇ ਆ ਵੱਡੀ ਗਿਣਤੀ ਦੇ ਵਿੱਚ ਤੇ ਟੋਲ ਆ ਜਿਹੜਾ ਉਹ ਫ੍ਰੀ ਕਰ ਦਿੱਤਾ ਗਿਆ। ਤੇ ਹੁਣ ਗੱਡੀਆਂ ਨੇ ਜਿਹੜੀਆਂ ਉਹ ਇੱਥੇ ਬਿਨਾਂ ਪਰਚੀ ਕਟਾਏ ਲੰਘ ਰਹੀਆਂ। ਦੇਖ ਸਕਦੇ ਹੋ ਕਿ ਬਿਨਾਂ ਪਰਚੀ ਕਟਾਏ ਗੱਡੀਆਂ ਜਿਹੜੀਆਂ ਲੰਘ ਰਹੀਆਂ ਨੇ ਇੱਥੋਂ, ਕੋਈ ਵੀ ਪਰਚੀ ਜਿਹੜੀ ਕਿਸਾਨਾਂ ਦੇ ਵੱਲੋਂ ਹੁਣ ਇੱਥੇ ਨਹੀਂ ਕੱਟਣ ਦਿੱਤੀ ਜਾ ਰਹੀ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ladhowal ਟੋਲ ਪਲਾਜ਼ੇ ਦੀਆਂ। ਪੰਜਾਬ ਦਾ ਸਭ ਤੋਂ ਮਹਿੰਗਾ toll plaza ਇਸ ਨੂੰ ਕਿਹਾ ਜਾਂਦਾ ਵਾ ਤੇ ਪਿਛਲੇ 2 ਜੂਨ ਨੂੰ ਰੇਟ ਆ ਜਿਹੜੇ ਵਧਾਏ ਗਏ ਸੀ, ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਜੇਕਰ ਰੇਟ ਨਾ ਘਟਾਏ ਗਏ ਤਾਂ ਉਹਨਾਂ ਦੇ ਵੱਲੋਂ ਇਸ ਟੋਲ ਪਲਾਜ਼ੇ ਨੂੰ ਜਿਹੜਾ ਫ੍ਰੀ ਕਰਵਾ ਦਿੱਤਾ ਜਾਏਗਾ। ਤੇ ਅੱਜ ਉਸੇ ਅਨੁਸਾਰ ਕਿਸਾਨਾਂ ਨੇ toll plaza ਜਿਹੜਾ ਉਹ ਫ੍ਰੀ ਕਰਵਾ ਦਿੱਤਾ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਕਿ ਟੈਂਟ ਆ ਜਿਹੜਾ ਉਹ ਵੀ ਇੱਥੇ ਪਹੁੰਚ ਚੁੱਕਿਆ। ਕਿਸਾਨਾਂ ਦਾ ਕਹਿਣਾ ਜਦੋਂ ਤੱਕ ਰੇਟ ਨਹੀਂ ਘਟਾਏ ਜਾਣਗੇ ਉਦੋਂ ਤੱਕ ਇਹ ਧਰਨਾ ਇਸੇ ਤਰੀਕੇ ਜਾਰੀ ਰਹੇਗਾ, ਯਾਨੀ ਕਿ toll plaza ਜਿਹੜਾ ਉਹ ਫ੍ਰੀ ਰਹੇਗਾ। ਆਮ ਲੋਕ ਇੱਥੋਂ ਲੰਘਣਗੇ ਤੇ ਫ੍ਰੀ ਲੰਘਣਗੇ, ਬਿਨਾਂ ਕੋਈ ਪਰਚੀ ਕਟਾਏ ਆਮ ਲੋਕ ਇੱਥੋਂ ਲੰਘਣਗੇ। ਕਿਸਾਨਾਂ ਦਾ ਕਹਿਣਾ ਕਿ ਉਦੋਂ ਤੱਕ ਇਹ toll plaza ਫ੍ਰੀ ਰਹੂਗਾ ਜਦੋਂ ਤੱਕ ਰੇਟ ਆ ਜਿਹੜੇ ਨਹੀਂ ਘਟਾਏ ਜਾਂਦੇ। ਤਾਂ ਇਹ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹ ਵੀ ਇੱਥੇ ਖੁਸ਼ ਨਜ਼ਰ ਆ ਰਹੇ ਆ। ਤਾਂ ਇਹ ਤਸਵੀਰਾਂ ਦਿਖਾ ਰਹੇ ਆ ਕਿ ਲੋਕ ਬਿਨਾਂ ਪਰਚੀ ਕਟਾਏ ਲੰਘ ਰਹੇ ਆ। ਤਾਂ ਖਰਚਾ ਜਿਹੜਾ ਕਹਿ ਸਕਦੇ ਆ ਕਿ ਜ਼ਰੂਰ ਲੋਕਾਂ ਦਾ ਵੱਧ ਰਿਹਾ, ਤਾਂ ਕਿਤੇ ਨਾ ਕਿਤੇ ਲੋਕ ਨੇ ਨਾ ਜਿਹੜੇ ਉਹ ਖੁਸ਼ ਨਜ਼ਰ ਆ ਰਹੇ ਆ, ਕਿਉਂਕਿ 400 ਦੇ ਕਰੀਬ ਇੱਥੇ ਪਰਚੀ ਪੈਂਦੀ ਆ ਤੇ ਇਸੇ ਕਰਕੇ ਹੁਣ ਲੋਕ ਜਦੋਂ ਲੰਘ ਰਹੇ ਆ ਤਾਂ ਕਾਫੀ ਜ਼ਿਆਦਾ ਖੁਸ਼ ਆ ਜਿਹੜੇ ਉਹ ਨਜ਼ਰ ਆ ਰਿਹਾ। ਤਾਂ ਇਹ ਦੇਖ ਸਕਦੇ ਹੋ ਕਿ ਲੋਕ ਨੇ ਜਿਹੜੇ ਬਿਲਕੁਲ ਤਾਂ ਇਹ ਬਿਨਾਂ ਪਰਚੀ ਕਟਾਏ ਲੋਕ ਇੱਥੋਂ ਲੰਘਦੇ ਹੋਏ ਹੁਣ ਨਜ਼ਰ ਆ ਰਿਹਾ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ladhowal ਟੋਲ ਪਲਾਜ਼ੇ ਦੀਆਂ, ਜਿੱਥੇ ਕਿਸਾਨਾਂ ਦੇ ਵੱਲੋਂ toll plaza ਜਿਹੜਾ ਉਹ ਫ੍ਰੀ ਕਰਵਾ ਦਿੱਤਾ ਗਿਆ ਹੈ।